تپ سری صاحب شری گروہ رس جی چراپ ستگو رواس مہاراج نیچو اوچ کرے میرا گوبند کا درے کریے یا پلائیے فتح ਅੱਜ ਕਮੇਟੀ ਵੱਲੋਂ ਵੀ ਪੂਰੇ ਸੰਸਾਰ ਵਿੱਚ ਵੀ ਬਾਬਾ ਸਭ ਮੇੜਕਰ ਦਾ ਜਨਮ ਦਿਨ ਉਹਨਾਂ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਕਰੀਏ ਬਾਬਾ ਸਭ ਮੇੜਕਰ ਨੂੰ ਜੈ ਜੀ ਪੀ ਜੈ ਬਾਬਾ ਜੈ ਜੀ ਪੀ ਜੈ ਭਾਰਤ ਅੱਜ ਦੇ ਦਿਨ ਮੈਂ ਬੜਾ ਨਮਾਣਾ ਕੇ ਹੋ ਕੇ ਸ੍ਰੀ ਗੁਰਦਾਸ ਮਹਾਰਾਜ ਦਾ ਅਸ਼ੀਰਵਾਦ ਤੁਹਾਡੀ ਸੰਗਤ ਤੋਂ ਲੈ ਡਾਇਆ ਮੇਰਾ ਇੱਕ ਇੱਕ ਕਦਮ ਤੁਹਾਡੇ ਚਰਨਾਂ ਚ ਮੇਰਾ ਸਿਰ ਤੁਹਾਡੇ ਚਰਨਾਂ ਚ ਇੱਕੋ ਹੀ ਸੰਕਲਪ ਹੈ ਇੱਕੋ ਹੀ ਕੰਮ ਹੈ ਜਿਹੜਾ ਕੰਮ جگت گرو شریف گرد جی سی کہ ایسا چاہوں راج میں چاہ میرے سبر کو چھوٹ بڑے سب سم روداس رہے کام ہے کہ کم پورا شہر کو جاؤ تو کندو نہیں بٹاؤ ਨਾ ਤਸਵੀਰ ਖਰਾਜ ਨਾ ਮਾਲ ਖੌਫ ਨਾ ਖਤਾ ਨ ਤਰਸ ਜਵਾ ਇਹ ਕੋਈ ਕੰਮ ਹੈ ਜਿਹੜਾ ਬਾਬਾ ਸਭ ਮਿਰਕਰ ਨੇ ਕਿਹਾ ਕਿ ਜਾਓ ਆਪਣੇ ਝੁਕੀਆਂ ਦੀਆਂ ਦੁਵਾਰਾਂ ਤੇ ਲਿਖ ਲਓ ਤੁਸੀਂ ਇਸ ਦੇਸ਼ ਦੀ ਇਸ ਦੇਸ਼ ਦੀ ਹਕੂਮਤ ਕਰਨ ਵਾਲੇ ਬੰਦਾ ਇਹ ਕੋਈ ਕੰਮ ਹੈ ਜਿਹੜਾ ਹਜ਼ਾਰਾਂ ਸਾਲਾਂ ਤੋਂ ਅਸੀਂ ਨਹੀਂ ਕੀਤਾ ਉਹ ਕੰਮ ਹੈ

ਪਿਆਰ ਕੀਤਾ ਸਾਨੂੰ ਇਸ ਦੇਸ਼ ਦੇ ਚਰਵਾਣੇ ਦੀ ਇੱਕ ਵਿੱਚ ਬਚਣ ਲਈ ਇਸ ਦੇਸ਼ ਦੀ ਜ਼ਾਲਮ ਹਕੂਮਤ ਦੇ ਇੱਕ ਵਿੱਚ ਬਚਣ ਲਈ ਅੱਜ ਵੀ ਦੇਸ਼ ਦੀ ਹਕੂਮਤਾਂ ਦੇ ਹੱਥ ਥੋਕੇ ਇਸ ਦੇਸ਼ ਦੇ ਬਾਬਾ ਸਾਹਿਬ ਅੰਬेडकर ਨੂੰ ਮੰਨਣ ਵਾਲਿਆਂ ਨੂੰ ਬੰਗਾਟਿਆ ਫਲੋਰਟੀ ਘਟਨਾ ਕੈਨੇਡਾ ਚ ਬੈਠ ਕੇ ਦੇਸ਼ ਨੂੰ ਬੰਨਣ ਦੀਆਂ ਗੱਲਾਂ ਕਰਨ ਵਾਲਾ ਦੇਸ਼ ਨੂੰ ਤੋੜਨ ਵਾਲਾ ਦੇਸ਼ਵਲੋਂ ਅਲਾਨੀਆਂ ਭਗੌੜਾ ਅੱਤਵਾਦੀ ਉੱਥੇ ਖਾਲਿਸਤਾਨ ਜਿੰਦਾਬਾਦ ਲਿਖਦਾ ਪਾਪਾ ਸਾਹਿਬ ਮਿਹਰ ਕਰਵਾ ਕੇ ਅਪਸ਼ਬਦ ਬੋਲਦਾ ਅਸੀਂ ਖਾਲਿਸਤਾਨ ਬੰਡਾ ਨਹੀਂ ਬੰਦਣਾ ਇਹ ਹਕੂਮਤਾਂ ਦਾ ਮਾਮਲਾ ਸਾਡਾ ਮਾਮਲਾ ਨਹੀਂ ਉਹਨਾਂ ਨੇ ਦੇਖਣਾ ਬਣਾਉਣਾ ਕਦੇ ਨਹੀਂ ਮਟਾਉਣਾ ਸਾਡਾ ਮਾਮਲਾ ਪਾਪਾ ਸਾਹਿਬੋਂ ਮਿਹਰ ਸਾਡਾ ਮਾਮਲਾ ਦਸ਼ਮੇਸ਼ ਪੁੱਤਾ ਜਿਹੜੀ ਗੱਲ ਚਮਕੌਰ ਦੀ ਗੜੀ 'ਚ ਖੜੇ ਹੋ ਕੇ ਗਾ ਗਏ ਇਹ ਗਰੀਬ ਸਿੱਖਰ ਕੋ ਤੂੰ ਪਰਛਾਈ ਤੇ ਕਿਰਪਾ ਦੀ ਬਾਪ ਬਾਬਾ ਸਾਹਿਬ ਅੰbedkar ਦਸ਼ਵੇਸ਼ ਪਿਤਾ ਤੋਂ ਬਾਅਦ ਜੇ ਕਿਸੇ ਨੇ ਫੜੀ ਤਵੇਂ ਰਾਪਾ ਬਾਬਾ ਸਾਹਿਬ ਅੰbedkar ਦਸ਼ਮੇਸ਼ ਮਿੰਦਾ ਦੀ ਧੂਰੀ ਰੈਂਦੀ ਕੱਲ ਇਹ ਗਰੀਬ ਸਿੱਖਰ ਕੋ ਤੂੰ ਪਰਛਾਈ ਉਹਨੂੰ ਕਰਨ ਵਾਲਾ ਬਾਬਾ ਸਾਹਿਬ ਅੰbedkar ਕਿ ਜੇ ਦੋ ਕੋਟੀ ਦੇ ਲੋਕ ਪਹਾੜੇ ਦੇ ਟੱਟੂਆਂ ਦੇ ਸਰ ਤੇ ਬਾਬਾ ਸਭ ਮੇੜ ਕਰਦੇ ਸੁਪਰੇ ਨੂੰ ਚੁਣੌਤੀ ਦੇਣਗੇ ਜਸ਼ਵੇਸ਼ ਪਿਤਾ ਗੁਰੂ ਗਵਿੰਦ ਸਿੰਘ ਨੇ ਸੁਪਰੇ ਨੂੰ ਚੁਣੌਤੀ ਦੇਣਗੇ ਅਸੀਂ ਐਲਾਨ ਕਰਦੇ ਆਂ ਪੰਜਾਬ ਦੀ ਧਰਤੀ ਤੇ ਲਾਪੇ ਲਤ ਰੱਖ ਕੇ ਚੀਰਾਂਗੇ ਲੱਤ ਤੇ ਲੱਤ ਰੱਖ ਕੇ ਤੀਰ ਦੇਾਂਗੇ ਇੱਕ ਟੁਕੜਾ ਕਸ਼ਮੀਰ ਸਿੱਟਾਂਗੇ ਸ਼ਹੀਦ ਤੇ ਦੂਜਾ ਕੰਨਿਆ ਕੁਮਾਰੀ ਸੁਟਾਗੇ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਆ ਕਿ ਸਾਡਾ ਮਰਕਰ ਸਾਡਾ ਸਭਧਾਨ ਸਾਡਾ ਪਰ ਸਾਡਾ ਪੰਜਾਬ ਅਸੀਂ ਇਕੱਲੇ ਬਾਬਾ ਸਾਹਿਬ ਦੀ ਗੱਲ ਨਹੀਂ ਕਰਦੇ ਅਸੀਂ ਇਕੱਲੇ ਸਭਧਾਨ ਦੀ ਗੱਲ ਨਹੀਂ ਕਰਦੇ ਮੱਧ ਵੀ ਸਾਡਾ ਪੰਜਾਬ ਵੀ ਸਾਡਾ ਤੁਸੀਂ ਬੇਜਵਾ ਦੇਣ ਵਾਲੇ ਕੌਣ ਲੱਗਦੇ ਹੋ ਤੁਸੀਂ ਖਾਲਸਾਣ ਦੀ ਗੱਲ ਕਰਦੇ ਤੇ ਆਓ ਪੰਜਾਬ ਬਣਾਓ ਕੌਣ ਰੋਕਦਾ ਲੜੋ ਇੱਥੇ ਆ ਕੇ ਅਸੀਂ ਗੁਰੂ ਰਮਦਾਸ ਮਹਾਰਾਜ ਦਾ ਬੇਗੰਪਰਾ ਬਸਾਉਣਾ ਅਸੀਂ ਇੰਗਲੈਂਡ ਬੈਠ ਕੇ ਗੱਲ ਨਹੀਂ ਕਰਦੇ ਅਸੀਂ ਅਮਰੀਕਾ ਬੈਠ ਕੇ ਗੱਲ ਨਹੀਂ ਕਰਦੇ ਅਸੀਂ ਹਕੂਮਤ ਦੀ ਗੱਲ ਪੰਜਾਬ ਦੀ ਧਰਤੀ ਤੇ ਬੈਠ ਕੇ ਕਰਦੇ ਸਾਡਾ ਸਾਬਕਾ ਸ਼ੀਰਮ ਕਰਦਾ ਰਿਹਾ ਅੱਛਾ ਸੀ ਕਰਦੇ ਆ ਇਸ ਕਰਕੇ ਅੱਜ ਦੇ ਦਿਨ ਪਾਪਾ ਸਾਹਿਬ ਬਹਿਣ ਕਰ ਦੂਸਰਾ ਬਹਿਣ ਕਰ ਸਾਹਿਬ ਕਾਇ ਸ਼ੀਰਮ ਨੇ ਕਿਹਾ ਸੀ ਇੱਕ ਇੱਕ ਦਾ ਜਵਾਬ ਇੱਕ ਪੱਥਰ ਨਾ ਦੇਓ ਇੱਕ ਇੱਕ ਦਾ ਜਵਾਬ ਦੋ ਪੱਥਰਾਂ ਦਾ ਦੇਓ ਸਾਬ ਕਾਂਚੀਰਾ ਮਨੇ ਬਹੁਤ ਕੰਡਾ ਲਾਲਾ ਕੇ ਦੇਖ ਲੈ ਬਹੁਤ ਸਿੱਖ ਸਮਾਜ ਦਾ ਹੈ ਬਹੁਤ ਜਨ ਸਮਾਜ ਦਾ ਸਰੱਖਿਆ ਇਹਨਾਂ ਨੇ ਸਾਨੂੰ ਪੈਣ ਦੀ ਜੁੱਤੀ ਨਾ ਚਾਹੀ ਸਾਨੂੰ ਇਹ ਲੋਕ ਇੱਦਾਂ ਦੇ ਨਕਮੇ ਲੋਕ ਸਾਨੂੰ ਵਰਤਮਾਨ ਤੋਂ ਬੋਲਦੇ ਰਹੇ ਪਰ ਮੈਂ ਧੰਨਵਾਦੀ ਉਹਨਾਂ ਜੱਫੇ ਬੰਦੀਆਂ ਦਾ ਸਿੱਖ ਪਰਖ ਤੇ ਉਹਨਾਂ ਉਹਨਾਂ ਲੋਕਾਂ ਦਾ ਜਿਹੜਾ ਨੇ ਪੱਲੂ ਨੂੰ ਗਲਤ ਕਿਹਾ ਜਿਨ੍ਹਾਂ ਨੇ ਪੰਨੂ ਦੇ ਖਿਲਾਫ ਪਿਆਰ ਦਿੱਤੇ ਔਰ ਜਿਹੜੇ ਲੋਕ ਸਿੱਖ ਪੰਥ ਦੇ ਅੱਜ ਵੀ ਚੁਣੀਆਂ ਚਾਹੁੰਦੇ ਆ ਕਿ ਦਲਿਤ ਔਰ ਸਿੱਖ ਵੀ ਸਾਝ ਬਣੀ ਰਹਿਣੀ ਚਾਹੀਦੀ ਆ ਉਹਨਾਂ ਦਾ ਅਸੀਂ ਮੰਚ ਵੱਲੋਂ ਅਨੁਸੂਚਿਤ ਜਾਤੀਆ ਕਮਿਸ਼ਨ ਵੱਲੋਂ ਸ਼ੁਕਰੀਆ ਦਾ ਕਰਦੇ ਆ ਅਸੀਂ ਇਹ ਕਹਿਣਾ ਚਾਹੁੰਦੇ ਆ ਸਿੱਖ ਪੰਥ ਔਰ ਦਲਤ ਸਮਾਨ ਕਿ ਉਹ ਸ਼ਕਰ ਹੈ ਸੁਖਰੇ ਇੱਕ ਇੱਕ ਦੁੱਖ ਸਾਂਝੇ ਆ ਪਰ ਜੇ ਪੰਨੂ ਵਰਗੇ ਲੋਕ ਇਹਦੇ ਉੱਤੇ ਇਸ ਸੁਖਰੇ ਦੇ ਉੱਤੇ ਕਾਲੀ ਕਾਲਖ ਪੋਤਰਾ ਚਾਹੁੰਦੇ ਆ ਤੇ ਅਸੀਂ ਵੀ ਫਿਰ ਚੂੜੀਆਂ ਪਾ ਕੇ ਨਹੀਂ ਬੈਠੇ ਅਸੀਂ ਸਿੱਖ ਸਮਾਜ ਨੂੰ ਇਹ ਕਹਿੰਦੇ ਆ ਕਿ ਸਾਡਾ ਕੋਈ ਆਦਮੀ ਸਾਡੇ ਲੋਕ ਪੰਥ ਦੇ ਖਰਾਬ ਬੋਲਣ ਅਸੀਂ ਅਸੀਂ ਪੂਰੀ ਕਮਿਟੀ ਚੋਂ ਛੇਕਦੇ ਆਂ ਤੇ ਸਿੱਖ ਜੱਥੇਬੰਦੀਆਂ ਰੋਵੇ ਸਿੱਖ ਪੰਥ ਰੋਵੇ ਐਸਜੀਪੀਸੀ ਰੋਵੇ ਤਖਤਾ ਦੇ ਜਥੇਦਾਰਾਂ ਰੋਵੇ ਅੰਨੂ ਦੇ ਖਰਾਬ ਬਿਆਨ ਜਾਰੀ ਕਰਨਾ ਚਾਹੀਦਾ ਆ ਇਹ ਦਲਤ ਭਾਵਨਾਵਾਂ ਦਸ਼ਮੇਸ਼ ਪਿਤਾ ਦੇ ਗੁਰੂ ਦੇ ਗਰੀਬ ਸਿੱਖਾਂ ਦੀਆਂ ਭਾਵਨਾਵਾਂ ਦਾ ਪੰਜਾਬ ਦੀ ਧਰਤੀ ਤੇ ਕਾਰ ਹੋ ਰਿਹਾ ਅਸੀਂ ਇਹ ਸਵਾਰ ਨਹੀਂ ਕਰਾਂਗੇ ਇਹ ਪਿਆਰ ਸਿੱਖ ਜੱਥੇਬੰਦੀਆਂ ਨੂੰ ਲਾਉਣੀ ਚਾਹੀਦੀ ਔਰ ਜਿਹੜੇ ਵੀ ਲੋਗ ਪੂਰੇ ਦਲਖ ਸੁਆਜ ਬਲੋਂ ਦਾ ਸਵਾਗਤ ਕੀਤਾ ਜਾਂਦਾ ਉਹਨਾਂ ਦਾ ਵੈਲਕਮ ਕੀਤਾ ਜਾਂਦਾ ਕੇਂਦਰੀ ਏਜੰਸੀਆਂ ਦੇ ਹੱਥ ਛੋਕੇ ਇਹ ਸਾਜ ਟੁੱਟਣੀ ਨਹੀਂ ਦੇਣੀ ਚਾਹੀਦੀ ਇਹਨਾਂ ਸ਼ਬਦਾਂ ਨੂੰ ਪਾਪਾ ਸਾਹਿਬ ਅੰਬੇਡਕਰ ਨੂੰ ਯਾਦ ਕਰਕੇ ਅੱਜ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਸਾਡਾ ਸੰਵਿਧਾਨ ਹੈ ਸਾਡਾ ਅੰਬੇਡਕਰ ਮੈਂ ਸਵੇਰੇ ਇੱਕ ਪੋਸਟ ਪਾਈ ਕਿ ਸਾਡਾ ਅੰਬੇਡਕਰ ਸਾਡਾ ਸੰਵਿਧਾਨ ਮੈਨੂੰ ਲੱਗਦਾ ਸੀ ਕਿ ਤੇ ਕੋਈ ਚੀਜ਼ ਦੀ ਕਮੀ ਨਾ ਕਵੇ ਜਦੋਂ ਮੈਂ ਗੁਰੂ ਰਵਦਾਸ ਮਹਾਰਾਜ ਦੇ ਚਰਨਾਂ ਤੇ ਮੱਥਾ ਟੇਕਣ ਆ ਰਿਹਾ ਸੀ ਮੈਨੂੰ ਉਹ ਕਵੀ ਨੱਬੀ ਕਿਹਾ ਸੀ ਮੈਂ ਕਹਾਣਾ ਸ਼ੁਰੂ ਕਰਨਾ ਪੂਰੇ ਪੰਜਾਬ ਦੇ ਹਰ ਕੋਨੇ 'ਚ ਕੱਲ ਮੈਂ ਮੁਕਸਰ ਸੀ ਮੁਕਸਰ ਸਾਹਿਬ ਦੀ ਧਰਤੀ ਤੇ ਆਉਣਿਆ ਵਾਲੀ 19 ਤਰੀਕ ਮੇਰੀ ਰੋਪੜ ਆਉਣਿਆ ਵਾਲੀ 20 ਤਰੀਕ ਮੇਰੀ ਸੰਗਰੂਰ ਹੈ ਆਉਣਿਆ ਵਾਲੀ 26 ਮੇਰੀ ਪਟੰਡੇ ਆ ਆਉਣਿਆ ਵਾਲੀ 4 ਤਰੀਕ ਮੇਰੀ ਫਗਵਾੜੇ ਆ ਆਉਣਿਆ ਵਾਲੀ 11 ਤਰੀਕ ਫਿਗਰਾਬਾਦ ਹੈ ਪੂਰੇ ਪੰਜਾਬ ਪੂਰੇ ਸਾਲ ਦੀਆਂ 52 ਐਤਵਾਰ 52 ਸ਼ਨੀਵਾਰ 25 ਛੁੱਟੀਆਂ ਹਰ ਚੀਜ਼ ਬਾਬਾ ਸਭ ਅੰਮ੍ਰਿਤਕਰ ਦੇ ਲੇਖੇ ਆ ਔਰ ਨਾਰਾ ਪੂਰੇ ਪੰਜਾਬ ਚ ਖੜਾ ਕਰਾਂਗੇ ਕਿ ਸਾਡਾ ਅੰਮ੍ਰਿਤਕਰ ਸਾਡਾ ਸੰਵਿਧਾਨ ਸਾਡਾ ਪੰਥ ਸਾਡਾ ਪੰਜਾਬ ਸਾਡਾ ਪੰਥ ਸਾਡਾ ਪੰਜਾਬ ਤੁਸੀਂ ਠੇਕੇਦਾਰ ਨਹੀਂ ਲੱਗਦੇ ਪਾੜਨ ਵਾਲੇ ਲੋਕ ਗੁਰੂ ਦੇ ਗਰੀਬ ਸਿੱਖਾਂ ਨੂੰ بے ਬਤ ਕਰਨ ਵਾਲੇ ਲੋਕ ਤੁਸੀਂ ਠੇਕੇਦਾਰ ਨਹੀਂ ਲੱਗਦੇ ਠੇਕੇ ਦਾ ਰਸੀਆਂ ਜਿਨ੍ਹਾਂ ਦੇ ਸਿਰਾਂ ਤੇ ਤਲਗੀਆਂ ਸਜਾਈਆਂ ਜਿਨ੍ਹਾਂ ਨੇ ਪੰਜ ਪਿਆਰੇ ਦੀ ਅਗਵਾਈ ਮੋਹਰੇ ਹੋ ਕੇ ਖੜੇ ਹੋ ਕੇ ਕੀਤੀ ਤੁਸੀਂ ਠੇਕੇਦਾਰ ਨਹੀਂ ਹੈਗੇ ਇਸ ਕਰਕੇ ਅੱਜ ਦੇ ਦਿਨ ਮੈਂ ਆਪਣੇ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਪੰਜਾਬ ਸਰਕਾਰ ਨੇ ਮੌਕਾ ਦਿੱਤਾ ਚੇਅਰਮੈਨ ਪੰਜਾਬ ਰਾਜਨ ਸੂਚਿਤ ਜਾਤੀਆਂ ਕਮਿਸ਼ਨ ਦਾ ਇਹ ਠੇਕੇਦਾਰੀ ਮੈਨੂੰ ਕੁਰਸੀ ਤੇ ਬਣ ਸਕਦੀ ਆ ਲੇਕਿਨ ਆਪਣੀ ਕੌਮ ਦੀ ਲੜਾਈ ਲੜਮ ਤੋਂ ਰੋਕ ਨਹੀਂ ਸਕਦੀ ਕੌਮ ਦੇ ਹੱਕ ਵਿੱਚ ਨਿਕਣ ਵਾਲੇ ਸ਼ਬਦਾਂ ਨੂੰ ਰੋਕ ਨਹੀਂ ਸਕਦੀ ਕੁਰਸੀ ਦੀ ਬੱਦਸ਼ ਇਸ ਕਰਕੇ ਤੁਸੀਂ ਪੰਜਾਬ ਦੇ ਵਿੱਚ 35% ਸ਼ੈਡਿਊਲ ਕਾਸ ਤੱਕੜੇ ਹੋ ਜਾਓ ਕਿ ਡਰਨ ਦੀ ਲੋੜ ਨਹੀਂ ਕਬਰਾਂ ਦੀ ਲੋੜ ਨਹੀਂ ਸਭ ਦਾ ਇਹ ਕਹਿ ਰਿਹਾ ਚ ਰਹਿੰਦੇ ਹੋਏ ਆਪਣੇ ਹੱਕਾਂ ਹਕਕਾਰਾਂ ਦੇ ਲਈ ਤੁਹਾਡੀ ਕਦੇ ਵੀ ਕਦੇ ਵੀ ਤੁਸੀਂ ਇੱਕ ਕਦਮ ਪਿੱਛੇ ਨਹੀਂ ਹਟਣਾ ਇੱਕ ਕਦਮ ਅੱਗੇ ਵਧਣਾ ਜਦੋਂ ਹੱਕਾਂ ਦੀ ਗੱਲ ਆ ਜਾਏ ਅੱਜ ਦੇ ਦਿਨ ਕਰੀਏ ਬਾਬਾ ਸਾਹਿਬ ਅਮਰਤ ਨੂੰ ਯਾਦ ਪਾਣੀ ਚ ਲਿਖਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਬਰਾਜਮਾਨ ਪਾਣੀ ਚ ਲਿਖਿਆ ਜੇ ਜੀਵੇ ਪਤ ਲੱਥੀ ਜਾਏ ਸਭ ਹਰੋ ਜਿੱਤਾਂ ਕੁਸ਼ ਖਾਏ ਜੇ ਅੱਜ ਬਾਪ ਦੀ ਪੱਗ ਨੂੰ ਕੋਈ ਹੱਥ ਪਾਵੇ ਇਹ ਫਿਰ ਖਾਣਾ ਪੀਣਾ ਘਰਮ ਘੁਣਾ ਚਾਹੀਦਾ ਅੱਜ ਕੇਂਦਰੀ ਯਾਤਰੀਆਂ ਦੇ ਹੱਥ ਝੋਕੇ ਪੰਨੂ ਵਰਗੇ ਲੋਕ ਜੇ ਸਾਡੇ ਬਾਪ ਦੀ ਪੱਗ ਨੂੰ ਹੱਥ ਪਾਉਣ ਤੇ ਫਿਰ ਪਤਾ ਪੰਜਾਬ ਦੀ ਧਰਤੀ ਤੇ ਕੀ ਹੁੰਦਾ ਆ ਦੇਸ਼ ਦੀ ਧਰਤੀ ਤੇ ਕੀ ਹੁੰਦਾ ਆ 2 ਅਪ੍ਰੈਲ 2021 ਦੇਖ ਲਿਆ 218 ਦੇਖ ਲਿਆ ਇਹਨਾਂ ਨੇ 2007 ਚਲੰਦਰ ਦੇਖ ਲਿਆ ਇਹਨਾਂ ਨੇ ਇਹਨਾਂ ਨੇ ਕਿਹੜੀ ਕੱਟਣਾ ਜਿਹੜੀ ਅੱਜ ਤੱਕ ਨਹੀਂ ਦੇਖੀ ਤੁਗਲਕਾ ਬਾਦ ਮੈਨੇ ਵੀ ਦੇਖ ਲਿਆ ਅੱਛਾ ਸੀ ਕਿਉਂਕਿ ਅਸੀਂ ਚਾਹੁੰਦੇ ਆਂ ਸਾਜਾ ਬੜੀਆਂ ਰਹਿ ਸਾਜਾ ਟੁੱਟਣਾ ਪਰ ਇਹਦੇ ਇਸ ਇਸ ਸ਼ਬਦ ਦੀ ਆੜ ਦੇ ਵਿੱਚ ਭਲੇ ਤਾਂ ਸਮਾਜ ਹੁਣ ਆਪਣੀ ਕੱਲ ਬੋਲਣ ਤੋਂ ਰੁਕੇਗਾ ਨਹੀਂ ਭਲੇ ਤਾਂ ਸਮਾਜ ਗਰੀਬ ਲੋਕ ਆਪਣੀ ਕੱਲ ਕਹਿਣ ਤੋਂ ਡਰ ਲਗੇ ਨਹੀਂ ਕਿ ਸਾਜ ਟੁੱਟਦੀ ਐ ਸਾਜ ਨਾ ਟੁੱਟ ਜਾਏ ਅਸੀਂ ਨਹੀਂ ਰੁਕਾਂਗੇ ਆਪਣੇ ਲੋਕਾਂ ਨੂੰ ਸੰਭਾਲੋ ਆਪਣੇ ਜਿਹੜੇ ਕੁੱਤਿਆਂ ਵਾਂਗੂ ਭੌਂਕਦੇ ਲੋਕ ਇਹਨਾਂ ਨੂੰ ਸੰਭਾਲੋ ਅਸੀਂ ਇਹ ਕਹਿਣੀ ਚਾਹੁੰਦੇ ਆਂ ਗੱਲ بابا صاحب مرتبہ یاد کر کے فتح فتح چاہ بابا صاحب تاریخ سوچ بھی